ਤੇ ਉਹ ਤੁਹਾਡੇ ਸਾਹਮਣੇ ਕਿੰਨਾ ਕੁਝ ਕਰਨ ਦਾ, ਕਿੰਨੇ ਨੌਜਵਾਨ ਸਾਡੇ ਉਹਨਾਂ ਨੇ ਜ਼ਖਮੀ ਕਰਤੇ ਆ, ਕੀ ਕੁਝ ਹੋ ਗਿਆ ਵਾ, ਇੱਕ ਮਰ ਵੀ ਗਿਆ ਵਿੱਚੋਂ। ਤੇ ਅਜੇ ਵੀ ਸਾਨੂੰ ਆਖੀ ਜਾਂਦੇ ਅੱਤਵਾਦੀ ਇਹ ਆ। ਹੁਣ ਅਸੀਂ ਅੱਤਵਾਦੀ ਆ ਕਿ ਮੋਦੀ ਹੋਣੀ ਆ ਤੇ ਖੱਟਰ ਹੋਣੀ ਅੱਤਵਾਦੀ ਆ? ਚਾਹੇ ਵੀ ਜੇ ਇਤਨਾ ਹੀ ਕਰਨਾ ਫਿਰ ਸਾਨੂੰ ਇੱਕ ਬੰਨੇ ਕਰ ਦੇਣ, ਆਪ ਇੱਕ ਬੰਨੇ ਹੋ ਜਾਣ, ਗੱਲ ਨਿਬੜ ਜੇ।
ਕੰਧ ਤਾਂ ਵੱਜੀ ਵੱਜੀ ਆ, ਪਿਛਲੇ ਬੰਨੇ ਪਛਾਣ ਇਹਨਾਂ ਨੂੰ।
ਕੰਧ ਵੱਜੀ ਆ ਹੈਂ ਆ ਸਾਨੂੰ ਫਿਰ ਛੱਡ ਦੇਣ, ਇੱਕੋ ਬੰਨਾ ਹੀ ਵੀ ਆ ਜਾਓ ਭਾਊ ਤੁਸੀਂ ਵੀ ਪੱਗਾਂ ਵਾਲੇ ਇੱਧਰ ਹੋ ਜਾਓ ਤੇ ਅਸੀਂ ਇੱਧਰ ਹੋ ਜਾਂਦੇ ਆ। ਤੇ ਅਸੀਂ ਹੁਣ ਤੁਸੀਂ ਸਾਰੇ ਕੁਝ ਵੇਂਹਦੇ ਜੇ ਵੀ ਅਸੀਂ ਤਾਂ ਕੋਈ ਬੰਦ ਨਹੀਂ ਗਾ ਕੀਤਾ। ਤੁਹਾਡੇ ਸਾਹਮਣੇ ਜਿੰਨੇ ਰਾਹ ਬੰਦ ਕਰਕੇ ਉਹ ਬੈਠੇ ਆ, ਕੋਈ ਡੰਡਾ ਨਹੀਂ ਮਾਰਦਾ, ਕੋਈ ਗਾਲ ਨਹੀਂ ਗਾ ਕੱਢਦਾ। ਤੇ ਉਹ ਤੁਹਾਡੇ ਸਾਹਮਣੇ ਕਿੰਨਾ ਕੁਝ ਕਰਨ ਦਾ, ਕਿੰਨੇ ਨੌਜਵਾਨ ਸਾਡੇ ਉਹਨਾਂ ਨੇ ਜ਼ਖਮੀ ਕਰਤੇ ਆ, ਕੀ ਕੁਝ ਹੋ ਗਿਆ ਵਾ, ਇੱਕ ਮਰ ਵੀ ਗਿਆ ਵਿੱਚੋਂ। ਤੇ ਅਜੇ ਵੀ ਸਾਨੂੰ ਆਖੀ ਜਾਂਦੇ ਅੱਤਵਾਦੀ ਇਹ ਆ। ਹੁਣ ਅਸੀਂ ਅੱਤਵਾਦੀ ਆ ਕਿ ਮੋਦੀ ਹੋਣੀ ਆ ਤੇ ਖੱਟਰ ਹੋਣੀ ਅੱਤਵਾਦੀ ਆ? ਇਹ ਤੁਸੀਂ ਫੈਸਲਾ ਕਰਕੇ ਦੱਸੋ ਉਹਨਾਂ ਨੂੰ ਵੀ ਇਹ ਕੀ ਗੱਲ ਆ। ਅਸੀਂ ਤਾਂ ਸਾਰਿਆਂ ਸੁੱਖ ਵਾਸਤੇ ਮੰਗਣ ਡਏ ਆ, ਸਾਰਿਆਂ ਦੇ ਆ, ਸਾਡੇ ਕੱਲਿਆਂ ਦੇ ਨਹੀਂ ਕਿ ਸਾਡੇ ਕੱਲਿਆਂ ਦੇ ਆ, ਸਾਰੇ ਭਾਰਤ ਦੇ ਆ, ਸਾਰੇ ਗਰੀਬ ਗੁਰਬੇ ਸਾਰਿਆਂ ਦੇ ਆ, ਵੀ ਸਾਰਿਆਂ ਦਾ ਭਲਾ ਹੋਵੇ, ਭਲਾ ਹੀ ਚਾਹੁੰਦੇ ਆ। ਹੁਣ ਆਹ ਲੰਗਰ ਕਿਹੜੇ ਕਿਹੜੇ ਲੱਗੇ ਆ, ਕੋਈ ਛਕੀ ਜਾਵੇ, ਅਸੀਂ ਕਿਸੇ ਨੂੰ ਪੁੱਛਦੇ ਵੀ ਆਹ ਮੁਸਲਮਾਨ ਆ, ਬਾਹਮਣ ਆ, ਕੌਣ ਆ? ਅਸੀਂ ਸਾਰਿਆਂ ਨੂੰ ਇੱਕੋ ਗਿਣਦੇ ਆ, ਪਰ ਇਹ ਸਾਡੇ ਦੂਜ ਪਾਈ ਜਾਂਦੇ ਆ। ਚਾਹੇ ਵੀ ਜੇ ਇਤਨਾ ਹੀ ਕਰਨਾ ਫਿਰ ਸਾਨੂੰ ਇੱਕ ਬੰਨੇ ਕਰ ਦੇਣ, ਆਪ ਇੱਕ ਬੰਨੇ ਹੋ ਜਾਣ, ਗੱਲ ਨਿਬੜ ਜੇ।
ਕੰਧ ਤਾਂ ਵੱਜੀ ਵੱਜੀ ਆ, ਪਿਛਲੇ ਬੰਨੇ ਪਛਾਣ ਇਹਨਾਂ ਨੂੰ।
ਕੰਧ ਵੱਜੀ ਆ ਹੈਂ ਆ ਸਾਨੂੰ ਫਿਰ ਛੱਡ ਦੇਣ, ਇੱਕੋ ਬੰਨਾ ਹੀ ਵੀ ਆ ਜਾਓ ਭਾਊ ਤੁਸੀਂ ਵੀ ਪੱਗਾਂ ਵਾਲੇ ਇੱਧਰ ਹੋ ਜਾਓ ਤੇ ਅਸੀਂ ਇੱਧਰ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਹੜਾ ਇੱਕ ਲਗਾਤਾਰ ਅਥਰੂ ਗੈਸ ਦੇ ਗੋਲੇ ਕੱਲ੍ਹ ਰਾਤ ਵੀ ਕਾਫੀ ਛੱਡੇ ਗਏ ਤੇ ਇੱਕ ਮੌਤ ਵੀ ਹੋ ਗਈ ਹੈ।
ਹੋ ਗਈ ਹੈ। ਇਹ ਮੌਤ ਦਾ ਕਾਰਨ ਜਦੋਂ ਉਹਨਾਂ ਦੇ ਨਜਾਇਜ਼ ਕਰਦੇ ਆ, ਚਲੋ ਹੁਣ ਦੁਨੀਆ ਖੜੋਤੀ ਕੀ ਜਾਂਦੀ ਇਹਨਾਂ ਨੂੰ, ਤੇ ਦੁਨੀਆ ਖੜੋਤੀ ਤੇ ਨਜਾਇਜ਼ ਚਲਾ ਕੇ ਹੁਣ ਖੜੋਤੀ ਦੁਨੀਆ ਕੋ ਉਹਨਾਂ ਨੂੰ ਆਂਦੀ ਕੁਛ, ਜਾਂ ਮਾਰਦੀ ਆ ਜਾਂ ਰੋੜਾ ਮਾਰਦੀ ਆ, ਤਾਂ ਤਾਂ ਉਹਨਾਂ ਦਾ ਫਰਜ਼ ਆ। ਉਹ ਕੁਛ ਨਹੀਂ ਕਰਦੇ, ਉਹਨਾਂ ਕੱਲ੍ਹ ਉਹਨਾਂ ਬੰਦਾ ਮਾਰ ਘੱਤਿਆ। ਇਹਨਾਂ ਦਾ ਜੋ ਵੀ ਮੋਦੀ ਕਰ ਰਿਹਾ ਇਸ ਵੇਲੇ ਸਭ ਗਲਤ ਕਰ ਰਿਹਾ, ਜੋ ਵੀ ਚੀਜ਼ ਆ ਸਭ ਕੋਈ ਕੰਮ ਸਹੀ ਨਹੀਂ ਕਰ ਰਿਹਾ। ਜੋ ਜੇ ਸੱਦ ਕੇ ਲਿਆ ਕੇ ਰਾਹ ਇਹਨੇ ਬੰਦ ਕੀਤੇ, ਅਸੀਂ ਤਾਂ ਕੋਈ ਰਾਹ ਬੰਦ ਨਹੀਂ ਕੀਤਾ। ਜੋ ਮੋਦੀ ਨੇ ਕੀਤਾ, ਜੋ ਵੀ ਕੀਤਾ ਮੋਦੀ ਤੇ ਅਮਿਤ ਸ਼ਾਹ ਨੇ ਕੀਤਾ, ਅਸੀਂ ਕੁਛ ਨਹੀਂ ਕੀਤਾ। ਤੇ ਸਾਨੂੰ ਅਜੇ ਵੀ ਅੱਤਵਾਦੀ, ਵੱਖਵਾਦੀ ਸਭ ਕੁਛ ਦੱਸਦਾ, ਪਰ ਇਹ ਸਾਰੇ ਰੱਬ ਦੇ ਭਗਤ ਆ ਤੇ ਇਹਨਾਂ ਭਗਤ ਬਣ ਕੇ ਜਿੱਤ ਕੇ ਜਾਣਾ, ਸਾਰਾ ਕੁਝ ਲੈ ਕੇ ਜਾਣਾ ਵਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।